Imran Khan ਦੇ ਜਿੰਦਾ ਹੋਣ ਦਾ ਕੋਈ ਵੀ ਸਬੂਤ ਮੌਜੂਦ ਨਹੀਂ ਆ, ਕਿਉਂਕਿ ਇਮਰਾਨ ਖਾਨ ਦੇ ਬੇਟੇ ਨੇ ਦਾਅਵਾ ਕੀਤਾ ਕਿ ਅਡਿਆਲਾ ਜੇਲ੍ਹ ਦੇ ਵਿੱਚ ਇਮਰਾਨ ਖਾਨ ਨੂੰ ਪਿਛਲੇ ਛੇ ਹਫ਼ਤਿਆਂ ਤੋਂ ਡੈਥ ਸੈੱਲ ਦੇ ਵਿੱਚ ਰੱਖਿਆ ਗਿਆ ਸੀ, ਯਾਨੀ ਫਾਂਸੀ ਘਰ ਦੇ ਵਿੱਚ। ਤੇ ਕਿਹਾ ਜਾ ਰਿਹਾ ਕਿ ਚੌਦਾਂ ਸਾਲ ਲਈ ਕਰਪਸ਼ਨ ਦੀ ਸਜ਼ਾ ਭੁਗਤ ਰਹੇ ਇਮਰਾਨ ਖਾਨ ਨੂੰ ਫਾਂਸੀ ਘਰ ਦੇ ਵਿੱਚ ਰੱਖਣ ਦਾ ਕੀ ਮਤਲਬ ਬਣਦਾ? ਤੇ ਹੁਣ ਉਸ ਦੀ ਕੋਈ ਖਬਰ ਵੀ ਬਾਹਰ ਨਹੀਂ ਆ ਰਹੀ, ਜਦੋਂ ਕਿ ਪੂਰਾ ਪਾਕਿਸਤਾਨ ਸੁਲਗ ਰਿਹਾ। ਪਾਕਿਸਤਾਨ 'ਚ ਗ੍ਰਹਿ ਯੁੱਧ ਵਰਗੇ ਹਾਲਾਤ ਬਣ ਚੁੱਕੇ ਨੇ ਤੇ ਲੋਕਾਂ ਵੱਲੋਂ ਇਮਰਾਨ ਖਾਨ ਦੇ ਜਿੰਦਾ ਹੋਣ ਦੇ ਸਬੂਤ ਮੰਗੇ ਜਾ ਰਹੇ ਨੇ। ਹੁਣ ਇੰਨੇ ਬੁਰੇ ਹਾਲਾਤ ਹੋ ਚੁੱਕੇ ਨੇ, ਤਾਂ ਜੇਕਰ ਇਮਰਾਨ ਖਾਨ ਜਿੰਦਾ ਤਾਂ ਸਰਕਾਰ ਉਸਦੇ ਕਿਸੇ ਖਾਸ ਨਾਲ ਉਸਦੀ ਮੁਲਾਕਾਤ ਕਰਵਾ ਕੇ ਜਾਂ ਉਸਦਾ ਕੋਈ ਵੀਡੀਓ ਬਣਵਾ ਕੇ ਲੋਕਾਂ ਨੂੰ ਜਿੰਦਾ ਹੋਣ ਦੇ ਸਬੂਤ ਦੇ ਸਕਦੀ ਆ ਤੇ ਪੂਰਾ ਫਸਾਦ ਕੁਝ ਹੀ ਮਿੰਟਾਂ ਦੇ ਵਿੱਚ ਖਤਮ ਵੀ ਹੋ ਸਕਦਾ। ਪਰ ਸਿਵਾਏ ਅਡਿਆਲਾ ਜੇਲ੍ਹ ਪ੍ਰਸ਼ਾਸਨ ਦੇ ਇੱਕ ਬਿਆਨ ਤੋਂ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਇਮਰਾਨ ਖਾਨ ਸਹੀ ਆ, ਇਸ ਤੋਂ ਇਲਾਵਾ ਹੋਰ ਕੋਈ ਵੀ ਸਬੂਤ ਸਰਕਾਰ ਨੇ ਦਿੱਤਾ ਨਹੀਂ। ਤੇ ਇਸੇ ਕਰਕੇ ਮੰਨਿਆ ਜਾ ਰਿਹਾ ਕਿ ਇਮਰਾਨ ਖਾਨ ਨੂੰ ਜੇਲ੍ਹ ਦੇ ਅੰਦਰ ਹੀ ਥਰਡ ਡਿਗਰੀ ਦੇ ਕੇ ਆਸਿਮ ਮੁਨੀਰ ਨੇ ਮਰਵਾਤਾ। ਤੇ ਪਿਛਲੇ ਕਈ ਹਫ਼ਤਿਆਂ ਤੋਂ ਉਸ ਦੀ ਫੈਮਿਲੀ ਤੇ ਵਕੀਲ ਨੂੰ ਵੀ ਉਸ ਨੂੰ ਮਿਲਣ ਦੀ ਇਜਾਜ਼ਤ ਨਹੀਂ ਦਿੱਤੀ ਜਾ ਰਹੀ ਤੇ ਦਸ ਪੰਦਰਾਂ ਦਿਨ ਪਹਿਲਾਂ ਤੋਂ ਹੀ ਉਸ ਦਾ ਰੂਟੀਨ ਚੈੱਕਅਪ ਕਰਨ ਵਾਲੇ ਡਾਕਟਰਸ ਨੂੰ ਵੀ ਇਮਰਾਨ ਖਾਨ ਕੋਲ ਜਾਣ ਤੋਂ ਪਾਬੰਦੀ ਲਗਾ ਦਿੱਤੀ ਗਈ ਆ, ਜਦੋਂ ਕਿ ਕੋਰਟ ਦੇ ਸਿੱਧੇ ਆਰਡਰ ਨੇ ਕਿ ਇੱਕ ਹਫ਼ਤੇ ਦੇ ਵਿੱਚ ਇੱਕ ਵਾਰ ਉਸ ਦੀ ਫੈਮਿਲੀ ਨਾਲ ਇਮਰਾਨ ਖਾਨ ਨੂੰ ਮਿਲਵਾਇਆ ਜਾਵੇ। ਹੁਣ ਪਹਿਲਾਂ ਅਫਗਾਨ ਮੀਡੀਆ ਨੇ ਇਹ ਦਾਅਵਾ ਕੀਤਾ ਕਿ ਇਮਰਾਨ ਖਾਨ ਨੂੰ ਜੇਲ੍ਹ ਦੇ ਵਿੱਚ ਹੀ ਮਾਰ ਦਿੱਤਾ ਗਿਆ ਤੇ ਲਾਸ਼ ਨੂੰ ਕਿਤੇ ਬਾਹਰ ਲਿਜਾਇਆ ਗਿਆ। ਦੂਸਰਾ ਇਮਰਾਨ ਦੇ ਬੇਟੇ ਦਾ ਬਿਆਨ ਕਿ ਉਸ ਨੂੰ ਛੇ ਹਫ਼ਤੇ ਤੋਂ ਡੈਥ ਸੈੱਲ ਦੇ ਵਿੱਚ ਰੱਖਿਆ ਗਿਆ ਸੀ ਤੇ ਤੀਸਰਾ ਉਸਦੀ ਜੇਲ੍ਹ ਚੋਂ ਕੋਈ ਵੀ ਖਬਰ ਬਾਹਰ ਨਹੀਂ ਆਉਣ ਦੇਣਾ ਤੇ ਜੇਲ੍ਹ ਦੇ ਬਾਹਰ ਫੋਰਸਸ ਦੀ ਤਾਇਨਾਤੀ ਵਧਾ ਦਿੱਤੀ ਗਈ ਆ ਬਹੁਤ ਜ਼ਿਆਦਾ ਵੱਡੇ ਲੈਵਲ ਦੇ ਉੱਤੇ। ਇਹ ਸਭ ਚੀਜ਼ਾਂ ਇਸ਼ਾਰਾ ਕਰ ਰਹੀਆਂ ਨੇ ਕਿ ਸ਼ਾਇਦ ਇਮਰਾਨ ਖਾਨ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਇਮਰਾਨ ਖਾਨ ਅਗਸਤ ਦੋ ਹਜ਼ਾਰ ਤੇਈ ਤੋਂ ਰਾਵਲਪਿੰਡੀ ਦੀ ਅਡਿਆਲਾ ਜੇਲ੍ਹ ਦੇ ਵਿੱਚ ਬੰਦ ਆ ਤੇ ਆਖਰੀ ਵਾਰ ਉਸ ਨੂੰ ਸੋਲਾਂ ਮਈ ਦੋ ਹਜ਼ਾਰ ਚੌਵੀ ਨੂੰ ਪੇਸ਼ੀ ਦੇ ਦੌਰਾਨ ਹੀ ਦੇਖਿਆ ਗਿਆ ਸੀ। ਪਰਿਵਾਰ ਦਾ ਆਰੋਪ ਆ ਵੀ ਪਾਕਿਸਤਾਨ ਸਰਕਾਰ ਤੇ ਆਰਮੀ ਉਹਨਾਂ ਦੇ ਬਾਰੇ ਦੇ ਵਿੱਚ ਕੁਝ ਵੀ ਦੱਸ ਨਹੀਂ ਰਹੀ। ਤੇ ਇਮਰਾਨ ਦੀਆਂ ਤਿੰਨ ਭੈਣਾਂ ਤੇ ਸਮਰਥਕ ਆ ਜਿਹੜੇ ਉਹ ਚਾਰ ਦਿਨ ਤੋਂ ਜੇਲ੍ਹ ਦੇ ਬਾਹਰ ਹੀ ਖੜੇ ਹੋਏ ਨੇ ਤੇ ਪ੍ਰਦਰਸ਼ਨ ਕਰ ਰਹੇ ਨੇ। ਤੇ ਇਸ ਤੋਂ ਬਾਅਦ ਦੋ ਹਜ਼ਾਰ ਪੱਚੀ ਦੇ ਵਿੱਚ ਇਸਲਾਮਾਬਾਦ ਹਾਈ ਕੋਰਟ ਨੇ ਕਿਹਾ ਸੀ ਕਿ ਇਮਰਾਨ ਖਾਨ ਦੇ ਪਰਿਵਾਰ ਤੇ ਵਕੀਲਾਂ ਨੂੰ ਉਸ ਨੂੰ ਮਿਲਣ ਦੀ ਇਜਾਜ਼ਤ ਹੈ। ਜੇਲ੍ਹ ਮੈਨੇਜਮੈਂਟ ਨੇ ਕੋਰਟ ਦਾ ਆਦੇਸ਼ ਨਹੀਂ ਮੰਨਿਆ, ਤਾਂ ਅਕਤੂਬਰ ਦੋ ਹਜ਼ਾਰ ਪੱਚੀ ਦੇ ਵਿੱਚ ਕੋਰਟ ਦੇ ਦੁਆਰਾ ਦੁਬਾਰਾ ਤੋਂ ਨਿਰਦੇਸ਼ ਜਾਰੀ ਕੀਤੇ ਜਾਂਦੇ ਨੇ, ਪਰ ਇਸ ਦੇ ਬਾਵਜੂਦ ਵੀ ਕੋਰਟ ਦੇ ਆਦੇਸ਼ ਨੂੰ ਮੰਨਿਆ ਨਹੀਂ ਜਾਂਦਾ। ਛੱਬੀ ਨਵੰਬਰ ਨੂੰ ਸੋਸ਼ਲ ਮੀਡੀਆ ਦੇ ਉੱਤੇ ਖਬਰ ਆਉਂਦੀ ਆ ਵੀ ਜੇਲ੍ਹ ਦੇ ਵਿੱਚ ਇਮਰਾਨ ਖਾਨ ਦੀ ਹੱਤਿਆ ਕਰ ਦਿੱਤੀ ਗਈ ਆ। ਇਸ ਤੋਂ ਬਾਅਦ ਉਹਨਾਂ ਦੀਆਂ ਭੈਣਾਂ ਤੇ ਸਮਰਥਕ ਆ ਜਿਹੜੇ ਉਹ ਅਡਿਆਲਾ ਜੇਲ੍ਹ ਦੇ ਵਿੱਚ ਜਾ ਪਹੁੰਚੇ। ਇਮਰਾਨ ਖਾਨ ਦੀ ਭੈਣਾਂ ਨਰੂਜ਼ ਨਿਆਜੀ, ਅਲੀਮਾ ਤੇ ਉਜ਼ਮਾ ਜੇਲ੍ਹ ਦੇ ਬਾਹਰ ਪ੍ਰਦਰਸ਼ਨ ਕਰ ਰਹੀਆਂ ਨੇ ਤੇ ਇਮਰਾਨ ਦੀ ਪਾਰਟੀ ਪੀਟੀਆਈ ਦੇ ਲੋਕ ਆ ਜਿਹੜੇ ਉਹ ਵੀ ਪੂਰੇ ਪਾਕਿਸਤਾਨ ਦੇ ਵਿੱਚ ਪ੍ਰਦਰਸ਼ਨ ਕਰ ਰਹੇ ਨੇ। ਇਸ ਤੋਂ ਬਾਅਦ ਜ਼ਿਆਦਾ ਮਾਹੌਲ ਵਿਗੜਦਾ ਦੇਖ ਕੇ ਪੁਲਿਸ ਨੇ ਜੇਲ੍ਹ ਦੇ ਬਾਹਰ ਹੀ ਕਰਫਿਊ ਲਾਤਾ ਤੇ ਆਰਮੀ ਵੀ ਸੱਦ ਲਈ। ਸਤਾਈ ਨਵੰਬਰ ਨੂੰ ਇਮਰਾਨ ਖਾਨ ਦਾ ਸਮਰਥਨ ਕਰਨ ਵਾਲੇ ਅਡਿਆਲਾ ਜੇਲ੍ਹ ਪਹੁੰਚੇ ਖੈਬਰ ਪਖਤੂਨ ਦੇ ਮੁੱਖ ਮੰਤਰੀ, ਜਿਨ੍ਹਾਂ ਦਾ ਨਾਮ ਆ ਸੋਹੇਲ ਅਫਰੀਦੀ, ਤੇ ਪੁਲਿਸ ਨੇ ਉਹਨਾਂ ਦੇ ਨਾਲ ਵੀ ਮਾਰਕੁੱਟ ਕੀਤੀ ਤੇ ਉਹਨਾਂ ਨੂੰ ਵੀ ਘੜੀਸ ਘੜੀਸ ਕੇ ਸੜਕਾਂ ਦੇ ਉੱਤੇ ਕੁੱਟਿਆ ਜਾਂਦਾ, ਜੋ ਕਿ ਇਸ ਸਮੇਂ ਹੁਣ ਵੀ ਇੱਕ ਮੁੱਖ ਮੰਤਰੀ ਆ ਇੱਕ ਰਾਜ ਦਾ। ਇਸ ਦਾ ਵੀ ਵੀਡੀਓ ਸਾਹਮਣੇ ਆਇਆ। ਅਫਰੀਦੀ ਨੇ ਆਰੋਪ ਲਾਇਆ ਵੀ ਸਰਕਾਰ ਇਮਰਾਨ ਖਾਨ ਦੀ ਹਾਲਤ ਦੀ ਸਹੀ ਜਾਣਕਾਰੀ ਨਹੀਂ ਦੇ ਰਹੀ ਤੇ ਜੇਕਰ ਇਮਰਾਨ ਖਾਨ ਨੂੰ ਕੁਝ ਹੋਇਆ ਤਾਂ ਇਸ ਦੇ ਨਤੀਜੇ ਦੀ ਜ਼ਿੰਮੇਵਾਰ ਖੁਦ ਸਰਕਾਰ ਹੋਊਗੀ। ਇੱਥੇ ਤੁਹਾਨੂੰ ਦੱਸ ਦਈਏ ਕਿ ਇਮਰਾਨ ਖਾਨ ਦੇ ਨਾਲ ਪਰਿਵਾਰ ਨੂੰ ਨਾ ਮਿਲਣ ਦੇਣ ਦਾ ਫੈਸਲਾ ਸਰਕਾਰ ਦਾ ਨਹੀਂ, ਬਲਕਿ ਆਰਮੀ ਦਾ। ਇਮਰਾਨ ਖਾਨ ਦੇ ਨਾਲ ਕੌਣ ਮਿਲੂਗਾ, ਕੌਣ ਨਹੀਂ ਮਿਲੂਗਾ, ਇਸ ਦਾ ਫੈਸਲਾ ਪੂਰੀ ਤਰ੍ਹਾਂ ਦੇ ਨਾਲ ਆਰਮੀ ਕਰਦੀ ਹੈ। ਇਹ ਫੈਸਲਾ ਲੈਣ ਦਾ ਸਰਕਾਰ ਦੇ ਕੋਲ ਕੋਈ ਹੱਕ ਨਹੀਂ, ਇਹ ਫੈਸਲਾ ਐਸਟੈਬਲਿਸ਼ਮੈਂਟ ਨੂੰ ਦਿੱਤਾ ਜਾਂਦਾ ਤੇ ਇਹ ਐਸਟੈਬਲਿਸ਼ਮੈਂਟ ਆ ਆਰਮੀ। ਕੋਈ ਵੀ ਆਰਮੀ ਸ਼ਬਦ ਸਿੱਧਾ ਇਸਤੇਮਾਲ ਕਰਨਾ ਨਹੀਂ ਚਾਹੁੰਦਾ, ਇਸ ਨਾਲ ਅਜਿਹਾ ਲੱਗਦਾ ਜਿਵੇਂ ਆਰਮੀ ਦਾ ਰਾਜ ਹੋਵੇ। ਸੋ ਪਾਕਿਸਤਾਨ ਦੇ ਵਿੱਚ ਇਸ ਨੂੰ ਐਸਟੈਬਲਿਸ਼ਮੈਂਟ ਬੋਲਦੇ ਨੇ। ਇਮਰਾਨ ਖਾਨ ਦੇ ਉੱਤੇ ਟੋਟਲ ਚਾਰ ਕੇਸ ਮੌਜੂਦ ਨੇ ਜੋ ਕਿ ਵੱਡੇ ਨੇ। ਪ੍ਰਧਾਨ ਮੰਤਰੀ ਰਹਿੰਦੇ ਉਸਨੇ ਵਿਦੇਸ਼ ਤੋਂ ਮਿਲੇ ਹੋਏ ਗਿਫਟਾਂ ਨੂੰ ਪੰਜ ਪੁਆਇੰਟ ਅੱਠ ਕਰੋੜ ਰੁਪਏ ਦੇ ਵਿੱਚ ਵੇਚਿਆ ਸੀ ਤੇ ਇਸੇ ਦੇ ਚੱਲਦਿਆਂ ਉਸ ਨੂੰ ਦੋਸ਼ੀ ਵੀ ਠਹਿਰਾਇਆ ਗਿਆ ਤੇ ਚੁਣਾਵ ਆਯੋਗ ਦੇ ਦੁਆਰਾ ਉਸ ਦੀ ਵੋਟਾਂ ਲੜਨ ਦੇ ਉੱਤੇ ਰੋਕ ਲਾ ਦਿੱਤੀ ਗਈ ਸੀ। ਦੂਸਰਾ ਸਾਈਫਰ ਕੇਸ ਹੈ, ਜਿਹਦੇ ਵਿੱਚ ਉਹਨਾਂ ਦੇ ਦੁਆਰਾ ਸੀਕ੍ਰੇਟ ਡਾਕੂਮੈਂਟ ਰਾਜਨੀਤਿਕ ਫਾਇਦੇ ਦੇ ਲਈ ਲੀਕ ਕੀਤੇ ਸੀ ਤੇ ਇਸ ਦੇ ਵਿੱਚ ਉਸ ਨੂੰ ਦਸ ਸਾਲ ਦੀ ਸਜ਼ਾ ਮਿਲੀ ਸੀ, ਪਰ ਬਾਅਦ ਦੇ ਵਿੱਚ ਹਾਈ ਕੋਰਟ ਨੇ ਉਸ ਨੂੰ ਬਰੀ ਕਰਤਾ ਸੀ। ਤੀਜਾ ਅਲ ਕਾਦਰੀ ਟਰਸਟ ਕੇਸ, ਲੈਂਡ ਮਾਫੀਆ ਤੋਂ ਕਰੀਬ ਛੇ ਸੌ ਏਕੜ ਜ਼ਮੀਨ ਖਰੀਦਣ ਦਾ ਆਰੋਪ ਹੈ। ਤੇ ਤੀਸਰਾ ਹਿੰਸਾ ਦੇ ਨਾਲ ਜੁੜੇ ਹੋਏ ਕੇਸ, ਜਦੋਂ ਇਹਦੀ ਗ੍ਰਿਫਤਾਰੀ ਹੋਈ ਸੀ ਤਾਂ ਸਮਰਥਕਾਂ ਨੂੰ ਭੜਕਾਉਣ ਤੇ ਸਰਕਾਰੀ ਅਫਸਰਾਂ ਨੂੰ ਧਮਕਾਉਣ ਦੇ ਆਰੋਪ ਇਸ ਤੇ ਲੱਗੇ ਸੀ। ਇੱਥੇ ਤੁਹਾਨੂੰ ਦੱਸ ਦਈਏ ਕਿ ਸਿਰਫ ਇਮਰਾਨ ਖਾਨ ਦੀ ਮੁਲਾਕਾਤ ਹੀ ਨਹੀਂ ਰੋਕੀ ਗਈ, ਬਲਕਿ ਜੇਲ੍ਹ ਦੇ ਵਿੱਚ ਹੋਰ ਵੀ ਕਿਸੇ ਵੀ ਬੰਦੇ ਦੇ ਨਾਲ ਕਿਸੇ ਵੀ ਰਿਸ਼ਤੇਦਾਰ ਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ। ਇੱਥੇ ਤੁਹਾਨੂੰ ਦੱਸ ਦਈਏ ਕਿ ਪਾਕਿਸਤਾਨ ਦੇ ਵਿੱਚ ਇਤਿਹਾਸ ਰਿਹਾ ਕਿ ਜੋ ਵੀ ਨੇਤਾ ਸੱਤਾ ਦੇ ਵਿੱਚੋਂ ਬਾਹਰ ਗਿਆ ਉਸ ਦੇ ਨਾਲ ਚੰਗਾ ਨਹੀਂ ਹੋਇਆ। ਕਈ ਨੇਤਾ ਬਾਹਰ ਚਲੇ ਗਏ ਤਾਂ ਕਈ ਨੂੰ ਫਾਂਸੀ ਹੋ ਗਈ। ਇਮਰਾਨ ਖਾਨ ਦੇ ਨਾਲ ਵੀ ਇਹੀ ਹੋ ਰਿਹਾ। ਹੁਣ ਤੁਹਾਡਾ ਇਸ ਪੂਰੀ ਵੀਡੀਓ ਨੂੰ ਲੈ ਕੇ ਕੀ ਕਹਿਣਾ, ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰ ਲਿਓ। ਧੰਨਵਾਦ।